ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੈਨਸ਼ਨ ਨੂੰ ਨਹੀਂ ਕਰਨਾ ਪਵੇਗਾ ਪੰਦਰਾਂ ਸਾਲ ਇੰਤਜ਼ਾਰ, ਤਿੰਨ ਸਾਲ ਪਹਿਲਾਂ ਹੀ ਖਾਤਿਆਂ 'ਚ ਆ ਜਾਵੇਗਾ ਕਮਿਊਟਡ ਪੈਨਸ਼ਨ। ਕੇਂਦਰ ਸਰਕਾਰ ਦੇ ਮੌਜੂਦਾ ਅਤੇ ਰਿਟਾਇਰਡ ਮੁਲਾਜ਼ਮਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਸਕਦੀ ਹੈ। ਲੰਬੇ ਸਮੇਂ ਤੋਂ ਚੱਲ ਰਹੀ ਕਮਿਊਟਡ ਪੈਨਸ਼ਨ ਦੀ ਬਹਾਲੀ ਦੀ ਮਿਆਦ ਨੂੰ ਪੰਦਰਾਂ ਸਾਲ ਤੋਂ ਘਟਾ ਕੇ ਬਾਰਾਂ ਸਾਲ ਕਰਨ ਦੀ ਮੰਗ ਹੁਣ ਹਕੀਕਤ ਦਾ ਰੂਪ ਲੈ ਸਕਦੀ ਹੈ। ਇਹ ਮੰਗ ਨੈਸ਼ਨਲ ਕੌਂਸਿੰਗ ਕਾਉਂਸਲ ਦੇ ਸਟਾਫ ਸਾਈਡ ਸਾਈਡ ਵੱਲੋਂ ਕੇਂਦਰ ਸਰਕਾਰ ਨੂੰ ਦਿੱਤੇ ਗਏ ਮੰਗ ਪੱਤਰ ਦਾ ਹਿੱਸਾ ਹੈ। ਇਸ ਵਿੱਚ ਉਮੀਦ ਜਤਾਈ ਜਾ ਰਹੀ ਹੈ। ਇਸ ਨੂੰ ਅੱਠਵੇਂ ਪੇ ਕਮਿਸ਼ਨ ਦੇ ਟਰਮਜ਼ ਟਰਮਜ਼ ਆਫ ਰੈਫਰੈਂਸ ਵਿੱਚ ਸ਼ਾਮਲ ਕੀਤਾ ਗਿਆ ਹੈ। ਜਦੋਂ ਕੋਈ ਸਰਕਾਰੀ ਮੁਲਾਜ਼ਮ ਰਿਟਾਇਰ ਹੁੰਦਾ ਹੈ ਤਾਂ ਉਸ ਨੂੰ ਇਹ ਬਦਲ ਮਿਲਦਾ ਹੈ ਕਿ ਉਹ ਆਪਣੀ ਮਾਨਸਿਕ ਮਾਸਿਕ ਪੈਨਸ਼ਨ ਦਾ ਇੱਕ ਹਿੱਸਾ ਇੱਕ ਮੁਸ਼ਤ ਰਕਮ ਦੇ ਰੂਪ ਵਿੱਚ ਲੈ ਸਕਦਾ ਹੈ। ਇਸ ਨੂੰ ਕਮਿਊਟੇਸ਼ਨ ਆਫ ਪੈਨਸ਼ਨ ਕਿਹਾ ਜਾਂਦਾ ਹੈ। ਇਸ ਦੇ ਬਦਲੇ ਵਿੱਚ ਉਸ ਦੀ ਮਾਸਿਕ ਮਾਸਿਕ ਪੈਨਸ਼ਨ ਨੂੰ ਅਗਲੇ ਪੰਦਰਾਂ ਸਾਲ ਤੱਕ ਕਟੌਤੀ ਕੀਤੀ ਜਾਂਦੀ ਹੈ, ਤਾਂ ਜੋ ਸਰਕਾਰ ਅੱਗੇ ਦਿੱਤੀ ਗਈ ਰਕਮ ਨੂੰ ਵਾਪਸ ਪ੍ਰਾਪਤ ਕਰ ਸਕੇ। ਫਿਲਹਾਲ ਇਹ ਪ੍ਰਕਿਰਿਆ ਪੰਦਰਾਂ ਸਾਲ ਤੱਕ ਚੱਲਦੀ ਹੈ, ਪਰ ਪੈਨਸ਼ਨਾਂ ਤੇ ਮੁਲਾਜ਼ਮ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਮਿਆਦ ਬਹੁਤ ਲੰਬੀ ਹੈ। ਆਰਥਿਕ ਤੌਰ ਤੇ ਇਹ ਸਮਾਂ ਅਸਮਾਨ ਹੈ ਕਿ ਖਾਸ ਕਰਕੇ ਮੌਜੂਦਾ ਖਾਸ ਕਰਕੇ ਮੌਜੂਦਾ ਸਮੇਂ 'ਚ ਵਿਆਜ ਦਰਾਂ ਘਟ ਰਹੀਆਂ ਹਨ ਤੇ ਜੀਵਨ ਕੱਟੀ ਦੀ ਲਾਗਤ ਵੱਧ ਰਹੀ ਹੈ, ਜਿਸ ਕਾਰਨ ਰਿਟਾਇਰਡ ਮੁਲਾਜ਼ਮਾਂ ਮੁਲਾਜ਼ਮ ਆਪਣੀ ਪੈਨਸ਼ਨ ਤੋਂ ਲੰਬੇ ਸਮੇਂ ਲੋੜੀਂਦੇ ਰਹਿ ਸਕ ਜਾਂਦੇ ਹਨ। ਸਰਕਾਰੀ ਮੁਲਾਜ਼ਮ ਯੂਨੀਅਨ ਦੀ ਦਲੀਲ ਹੈ ਕਿ ਜੇ ਬਹਾਲੀ ਦੀ ਮਿਆਦ ਪੰਦਰਾਂ ਦੀ ਬਜਾਏ ਬਾਰਾਂ ਕਰ ਬਾਰਾਂ ਸਾਲ ਕਰ ਦਿੱਤੀ ਜਾਵੇ ਤਾਂ ਰਿਟਾਇਰ ਮੁਲਾਜ਼ਮਾਂ ਨੂੰ ਜਲਦੀ ਹੀ ਉਹਨਾਂ ਦੀ ਪੂਰੀ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਨਾਲ ਉਸ ਮੈਡੀਕਲ, ਸਮਾਜਿਕ ਜ਼ਿੰਮੇਵਾਰੀਆਂ ਤੋਂ ਪਰਿਵਾਰਕ ਖਰਚਿਆਂ ਨੂੰ ਬਿਹਤਰ ਢੰਗ ਨਾਲ ਸੰਭਾਲ ਸਕਣ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।